ਉਹ ਚਲੇ ਗਏ। ਉਹ ਦੇਖੋ, ਉਹ ਦੇਖੋ, ਉਹ ਦੇਖੋ। ਮੈਂ ਕਿਹੜਾ ਨੂੰ ਦੱਸਿਆ ਮੈਂ ਕਿੱਥੇ ਬੈਠੂੰਗਾ। ਲੈ, ਆਪਾਂ ਉੱਧਰ ਬਹਿੰਦੇ ਹੀ ਨਹੀਂ ਜਿੱਧਰੋਂ ਜਾਂਦੇ ਨੇ। ਉਹ ਖੜ੍ਹ ਜੋ, ਖੜ੍ਹ ਜੋ, ਕੁਛ ਨਹੀਂ ਹੁੰਦਾ, ਖੜ੍ਹ ਜੋ। ਓ ਭਾਈ ਪੁਲਿਸ ਵਾਲੇ, ਖੜ੍ਹ ਜੋ। ਤਾਂ ਤੈਂ ਕੀ ਲੈਣਾ? ਮੈਂ ਤਾਂ ਇੱਧਰ ਬੈਠੂੰ। ਚੱਲ ਕੀ ਕਰੇਂਗਾ? ਇਹਨਾਂ ਨੇ ਬੜੇ ਯਾਰ, ਕੀ ਕਰੀਏ ਹੁਣ, ਪ੍ਰੋਟੋਕਾਲ ਕਹਿੰਦੇ ਇਹਨੂੰ ਅੰਗਰੇਜ਼ੀ 'ਚ। ਉਹ ਮੁੰਡੇ ਜਿਹੜੇ ਕਬੱਡੀ ਵਾਲੇ ਨੇ, ਉਹਨਾਂ ਦੇ ਇੰਜਣ ਕਿਤੇ ਠੰਡੇ ਨਾ ਹੋ ਜਾਣ ਜ਼ਿਆਦਾ। ਅਸਲ 'ਚ ਮੰਗਣਾ ਸਰਪੰਚ ਸਾਹਿਬ ਨੇ, ਅਸਲ ਕੇ ਨਵੇਂ ਸਰਪੰਚ ਨੇ, ਇੰਨੇ ਚਿਰ 'ਚ ਤਾਂ 50 ਮੰਗਾਂ ਗਿਣ ਦਿੰਦੇ ਭਾਵੇਂ। ਉਹ ਛੱਪੜ ਪਤਾ ਨਹੀਂ ਕਿੱਧਰ ਨੂੰ, ਛੱਪੜ ਦੇ ਵਿੱਚ ਹੀ ਵੜ ਗਏ ਸੀ ਆਪ ਹੀ। ਸਿੱਧਾ ਕਹੋ ਜੀ, ਛੱਪੜ ਵਾਸਤੇ ਇੰਨੇ ਪੈਸੇ ਚਾਹੀਦੇ, ਆਪਾਂ ਦੇ ਦੇਣੇ, ਖਜ਼ਾਨਾ ਮੰਤਰੀ ਨਾਲ ਲੈ ਕੇ ਆਇਆ ਮੈਂ। ਸਿੱਧੀ ਜਿਹੀ ਗੱਲ, ਮੈਂ ਇੰਨੇ ਚਿਰ ਤਾਂ ਬਹੁਤ ਮੰਗਾਂ ਹੋ ਜਾਂਦੀਆਂ, ਪਰ ਸ਼ਾਇਦ ਇਹਨਾਂ ਨੇ ਮੰਗੀਆਂ ਵੀ ਨਹੀਂ। ਲੈ ਮੈਨੂੰ ਫੜਾ, ਲਿਆਓ ਜੀ, ਲਿਆਓ ਮੈਨੂੰ। ਆ ਲੈ, ਆ ਲੈ, ਮੰਗ ਪੱਤਰ ਨਹੀਂ ਹਜੇ ਤੱਕ ਬਣਾਇਆ ਇਹਨਾਂ ਨੇ। ਉਹ ਨਵੇਂ ਸਰਪੰਚ ਨੇ ਕਿ ਕੋਈ ਨਹੀਂ, ਕੋਈ ਨਹੀਂ, ਮੈਂ ਵੀ ਨਵਾਂ ਹੀ ਹਾਂ। ਪਾਈਪਲਾਈਨ, ਮੈਂ ਜਦੋਂ ਬੱਸ ਅੱਡੇ ਤੋਂ ਮੁੜਿਆ ਸੱਜੇ ਪਾਸੇ ਨੂੰ, ਲਾਲਾ ਜੀ ਦੇ ਜਨਮ ਸਥਾਨ ਤੇ ਜਾਣ ਵੇਲੇ ਉੱਥੇ ਮੈਂ ਗੱਡੀ ਖੜ੍ਹਾ ਲਈ, ਤਾਂ ਉੱਥੇ ਬਜ਼ੁਰਗ ਖੜ੍ਹੇ ਸੀ। ਉਹ ਕਹਿੰਦੇ ਵੀ ਸੀਵਰੇਜ ਦਾ ਬਹੁਤ ਬੁਰਾ ਹਾਲ। ਮੈਂ ਕਿਹਾ ਵੀ ਉਹਨਾਂ ਨੇ ਭਾਵੇਂ ਮੰਗ ਰੱਖੀ ਹੋਵੇ ਨਾ ਹੋਵੇ, ਇਹ ਮੈਂ ਅੱਜ ਅਨਾਉਂਸ ਕਰ ਦੇਣਾ ਵੀ ਸੀਵਰੇਜ ਦਾ ਕੰਮ ਤਾਂ ਤੁਹਾਡਾ ਹੋ ਗਿਆ, ਪੈਸੇ ਦੀ ਕੋਈ ਕਮੀ ਨਹੀਂ ਹੋਊਗੀ। ਉਹੀ ਫਿਰ ਘਰੇਲੂ ਗੰਦੇ ਪਾਣੀ ਦੀ ਵਿਗਿਆਨਕ ਇਕੱਤਰਤਾ ਤੇ ਨਿਕਾਸੀ ਉਸ ਵਿੱਚ ਹੀ ਆ ਗਈ, ਹਨਾ, ਪਾਣੀ ਨਾਲ ਸੰਬੰਧਿਤ, ਮੀਂਹ ਦਾ ਪਾਣੀ, ਹਨਾ, ਫੇਰ ਛੱਪੜ, ਫੇਰ ਅੱਛਾ, ਪੂਰੀ ਕਿਤਾਬ ਹੀ ਬਣਾ ਰੱਖੀ ਹੈ। ਲੈ, ਗਾਹਾਂ ਵਾਲਾ ਪੰਨਾ, ਨਕਸ਼ੇ ਵੀ ਬਣਾ ਰੱਖੇ ਆ, ਪਰ ਬਣਾਏ ਸੀਵਰੇਜ ਦੇ ਹੀ ਹੈ। ਹੋਰ ਕਾਹਦੇ ਵਾਸਤੇ ਚਾਹੀਦਾ? ਇਕੱਲਾ ਪਾਣੀ ਪਾਣੀ ਦਿਖੀ ਜਾਂਦਾ ਮੈਨੂੰ ਤਾਂ। ਹੋਰ ਕਾਹਦੇ ਵਾਸਤੇ? ਗਰਾਊਂਡ, ਅੱਛਾ, ਅੰਗਰੇਜ਼ੀ 'ਚ ਵੀ ਬਣਾ ਰੱਖਿਆ। ਨਾਵਲ ਵਾਲਿਆਂ ਦਾ ਪਿੰਡ ਹੈ ਨਾ। ਮੈਂ ਸਮਝ ਗਿਆ, ਤੁਸੀਂ ਮੈਨੂੰ ਸਾਰਾ ਲਿਖ ਕੇ ਦੇ ਦਿਓ। ਇਹ ਵੈਸੇ ਵੀ ਆਪਾਂ ਇਹ ਸਾਰੇ ਪਿੰਡਾਂ 'ਚ ਇਹ ਕੰਮ ਕਰ ਰਹੇ ਹਾਂ, ਪਰ ਜੇ ਢੁੱਡੀਕੇ ਤੋਂ ਸ਼ੁਰੂ ਕਰ ਲਾਂਗੇ ਤਾਂ ਹੋਰ ਜ਼ਿਆਦਾ ਵਧੀਆ ਲੱਗੂਗਾ, ਕਿਉਂਕਿ ਸ਼ਹੀਦਾਂ ਦੀ ਧਰਤੀ ਹੈ। ਨਹੀਂ, ਨਹੀਂ, ਆਪਾਂ ਇੱਥੋਂ ਸ਼ੁਰੂ ਕਰਾਂਗੇ।